ਉਡੀ ਪਾਣੀ ਖਾਧੀ ਬੱਚੇ ਤੈਹੀਂ ਸੌ ਗਏ ਆ ਉਹ ਵੀ ਲਾਗੇ ਸੌ ਗਿਆ ਉੱਠ ਕੇ ਇੱਧਰ ਆ ਗਿਆ ਇੱਧਰ ਕਿਤੇ ਫਿਰਦਾ ਥੜਾ ਵਿੱਚ ਜਾ ਪਿਆ ਅਹੀਂ ਸਾਰੇ ਨੂੰ ਲੱਭਦੇ ਨੇ ਤੇ ਬਾਅਦ ਸਾਰੇ ਲੱਭਣ ਦੇ ਕਿਤੇ ਨਹੀਂ ਲੱਭਾ ਫਿਰ 1.5 ਵਜੇ ਜਾਗ ਸੰ ਤੁਹਾਡਾ ਕੀ ਨਾਮ ਹੈ ਥੜੂਰਾ ਤੁਹਾਡਾ ਕੀ ਲੱਗਦਾ ਸੀ ਉੱਚਾ ਤੇ ਉਹ ਤੇਰਾ ਦੋਤਾ ਸੀ ਤੁਹਾਡਾ ਤੇ ਦੱਸਦੇ ਆ ਕਿ ਪਹਿਲਾਂ ਲੰਬੇ ਸਮੇਂ ਤੋਂ ਤੁਹਾਡੇ ਕੋਲ ਰਹਿ ਰਿਹਾ ਸੀ ਸਾਡੇ ਕੋਲ 3 ਸਾਲ ਦਾ ਇਹ ਕੀ ਕਾਰਨ ਸੀ ਇੱਥੇ ਰਹਿੰਦਾ ਉਹ ਕੋਈ ਕੇਸ ਚੱਲਦਾ ਪਿਆ ਜਾਂ ਨਾਲ ਅਦਾਲਤ ਕੇਸ ਚੱਲਦਾ ਸੀ ਤੁਹਾਡੀ ਬੇਟੀ ਦਾ ਤੇ ਦਮਾਦ ਦਾ ਤੇ ਜਿਸ ਕਰਕੇ ਉਹ ਕੇਸ ਹੱਲ ਨਹੀਂ ਹੋ ਜਿਹਾ ਹੋਇਆ ਹਜੇ ਅਜੇ ਅਦਾਲਤ ਚੱਲ ਰਹੀ ਹੈ ਨਾਲ ਤੇ ਹੁਣ ਇਹ ਕਿਦਾਂ ਘਟਨਾ ਵਾਪਰੀਏ ਬਸ ਕੀ ਕਹਿ ਸਕਦਾ ਬੱਚਾ ਕਿੰਨਾ ਆਕੇ ਵੇਚ ਦਿੱ ਗਿਆ ਤੇ ਅਸੀਂ ਇਧਰ ਉਧਰ ਲੱਭਦੇ ਰਿਆਂ ਮਗਰ ਉਹ ਆਕੇ ਦੇਖਿਆ ਤੇ ਧਰਨ ਗਿਆ ਲੈ ਚੁੱਕ ਕੇ ਲੈ ਆਉਂਗਾ ਕਿੰਨੇ ਕ ਸਾਲ ਦਾ ਬੱਚਾ ਹੈ 3.5 ਸਾਲ 3.5 ਸਾਲ ਦਾ ਕੀ ਨਾਮ ਹੈ ਆਪਣਾ ਬਚਨ ਲਾਲ ਸਤਪਾਚੀ ਬਹੋਂਪੁਰ ਮਾਔਲ ਕੋਈ ਨਹੀਂ ਢਲਕੀ ਆਪਣਾ ਇੱਥੇ ਆਪਣੇ ਏਕੇ ਘਰ ਰਹਿ ਰਹੀ ਸੀ ਇਹ ਬੱਚਾ ਜਿਹੜਾ ਇੱਥੇ ਇਹਨਾਂ ਨੇ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਪਾਲਿਆ ਉਹਨੂੰ ਰੋਜ਼ ਹੀ ਆਪਣੇ ਨਾਲ ਨਾਲ ਇੱਥੇ ਕੋਈ ਸਬਜ਼ੀ ਸਬਜ਼ੀ ਦਾ ਕੰਮ ਕਰਦੇ ਇੱਥੇ ਰਹਿੰਦਾ ਰਿਹਾ ਅੱਜ ਕੇ ਦੁਪਹਿਰ ਨੂੰ ਖਾਣਾ ਖਾ ਕੇ ਮਟਰ ਨੂੰ ਰੈਸਟ ਕਰ ਰਹੀ ਸੀ ਇਹ ਬੱਚਾ ਕਿਹਦੇ ਭੁਲੇਖੇ ਨਾਲ ਇੱਧਰ ਆ ਗਿਆ ਇੱਥੋਂ ਆ ਗਿਆ ਤੇ ਚੱਪੜ ਦੇ ਵਿੱਚ ਥੱਲੇ ਪਿਆ ਗਿਆ ਇਹਨਾਂ ਨੂੰ ਬਹੁਤ ਜ਼ਿਆਦਾ ਲੱਗਾ ਇਹਨਾਂ ਮਹੱਲੇ ਦੇ ਵਿੱਚ ਪੁੱਲਾ ਕੀਤਾ ਨਹੀਂ ਕਿਸੇ ਪੁੱਲਾ ਲੱਗਾ ਬਹੁਤ ਫਿਰਦੇ ਫਿਰਦੇ ਅਗਰੇ ਵੀ ਬੱਚਾ ਜੁਹੰਦਾ ਰਿਹਾ ਇੱਥੇ ਆਏ ਜਦੋਂ ਦੇਖਿਆ ਬੱਚਾ ਕੋਈ ਪਾਣੀ ਦੇ ਵਿੱਚ ਪਿਆ ਰਿਹਾ ਸੀ ਉਹ ਫਿਰ ਇਹਦੇ ਦੇਖਿਆ ਉਹਨਾਂ ਬਹੁਤ ਕੱਢਿਆ ਜੂ ਬੱਚਾ ਬਿਲਕੁਲ ਡੈਡ ਹੋ ਚੁੱਕਾ ਸੀ ਮੀਆਂ ਵੀਰੋ ਕੇਸ ਚੱਲਦਾ ਕੋਈ ਏਡੀ ਵੱਡੀ ਗੱਲ ਨਹੀਂ ਸੀ ਬੱਚਾ ਪਹਿਲਾਂ ਹੀ ਨਾਨਕਿਆਂ ਚ ਰਹਿ ਰਿਹਾ ਨੌਲ ਕਿੱਥੇ ਰਹਦੇ ਜਿਹੜੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਬਾਕੀ ਇਹਨਾਂ ਨੇ ਬੱਚਾ ਜੀ ਇੱਥੇ ਰੱਖਿਆ ਸੀ ਪਹਿਲਾਂ ਵੀ ਕੋਈ ਝਗੜੇ ਹੁੰਦੇ ਰਿਹਾ ਇੱਕ ਵਾਰ ਪਹਿਲਾਂ ਵੀ ਬੱਚੇ ਦਾ ਸਿਰ ਭਾਗਿਆ ਜੇ ਝਗੜਾ ਤੇ ਦੇਖੋ ਜਰੂਰ ਇਹਨਾਂ ਦਾ ਅਪੋਰਚ ਉਹ ਮੀਆਂ ਵੀਰੋ ਕੋਈ ਚੱਲਦਾ ਤੇ ਕਈ ਵਾਰ ਪੰਚਾਇਤ ਬੰਦੇ ਉਹ ਕੁਝ ਬੱਚੇ ਵਾਲੀ ਗੱਲ ਹੈ ਉਹ ਤੇ ਸਹਬ ਨੂੰ ਕੋਈ ਕਿਸੇ ਦਾ قصور ਕੋਈ ਨਹੀਂ ਤੁਸੀਂ ਮੰਨਦੇ ਹੋ ਕੁਦਰਤੀ ਪਾਣਾ ਹੈ ਹਾਂਜੀ ਬਿਲਕੁਲ ਛੱਪੜ ਦੇ ਉੱਤੇ ਬੱਚਾ ਜਦੋਂ ਆਇਆ ਕਿ ਪੈਰ ਤੇ ਲੱਗਿਆ ਜਾਂ ਕਿਸ ਤਰ੍ਹਾਂ ਕੀ ਹੋਇਆ ਇਹ ਤੇ ਪੈਰ ਤੇ ਕਰਨ ਵਾਲੀ ਹੋ ਸਕਦਾ ਕਿਉਂਕਿ ਬੱਚਾ ਅਣਜਾਣ ਹੈ ਉਹ ਕੋਈ ਪਤਾ ਨਹੀਂ ਦੇ ਬਾਰੇ ਕਹਿ ਸਕਦੇ ਪਰ ਜਦੋਂ ਸਾਡਾ ਖਿਆਲ ਆ ਵੀ ਬੱਚਾ ਛੱਪੜ ਦੇ ਵਿੱਚ ਕਿਤੇ ਜਾਣ ਕੋ ਚੱਲਦਾ ਇਧਰ ਕਿਤੇ ਕੋਈ ਸੀਸੀਟੀਵੀ ਕੈਮਰੇ ਲੱਗੇ ਆ ਨਹੀਂ ਇੱਥੇ ਕੋਈ ਨਹੀਂ ਗਲੀ ਵਿੱਚ ਜਿੱਧਰੋਂ ਬੱਚਾ ਆਉਂਦਾ ਨਹੀਂ ਗਲੀ ਇਹਨਾਂ ਦੀ ਹੈ ਘਰਾਂ ਵਿੱਚ ਗਲੀ ਤੋਂ ਤੇ ਮਤਲਬ ਕਾਟਰ ਦਰਵਾਜ਼ਾ ਲੱਗਾ ਗੇਟ ਦੇ ਅੰਦਰ ਜੀ ਠੀਕ ਹੈ ਇਹ ਥੱਪੜ ਹੁਣ ਦੇ ਘਰ ਦੇ ਵਿੱਚ ਤੇ ਉਹਦਾ ਜਿਹੜਾ ਫਾਦਰ ਹੈ ਤੇ ਮਦਰ ਹੈ ਉਹਨਾਂ ਦਾ ਵੀ ਡਿਸਪਿਊਟ ਚੱਲ ਰਿਹਾ ਸੋ ਉਹਦੇ ਫਾਦਰ ਨੇ ਇਹ ਅਲੀਗੇਸ਼ਨ ਲਾ ਰਿਹਾ ਜੀ ਇਹਨਾਂ ਮਾਰਤਾ ਸੋ ਆਪਾਂ ਮੌਕੇ ਤੇ ਪਹੁੰਚੇ ਆ ਬਿਆਨ ਲਿਖ ਲਿਆ ਸੋ ਆਪਾਂ ਇਹਦਾ ਪੋਸਟਮਾਰਟਮ ਕਰਾਵਾਂਗੇ ਅਕੋਰਡਿੰਗ ਜੋ ਪੋਸਟਮਾਰਟਮ ਦੀ ਰਿਪੋਰਟ ਆਏਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏ ਕਿ ਮੀਨ ਵਾਈਲ ਆਪਾਂ ਸਟੇਟਮੈਂਟਸ ਲਿਖ ਰਹੇ ਆ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਆ ਮੌਕਾ ਦੇਖ ਰਹੇ ਆ ਸੋ ਐਸ ਪਰ ਲਾ ਜੋ ਇਨਵੈਸਟੀਗੇਸ਼ਨ ਕਹੇਗੀ ਜੋ ਕਸੂਰਵਰ ਪਾਇਆ ਜਾਏ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ